ਇਸ ਸਥਾਨ ਦਾ ਨਾਮ ਹੈ ਜੀ ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ, ਕਿਲ੍ਹਾ Gwalior. ਸਤਿਗੁਰ ਸੱਚੇ ਪਾਤਸ਼ਾਹ ਜੀ ਜਿਸ ਵਕਤ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੋਂ ਦਿੱਲੀ ਆ ਕੇ ਬਾਦਸ਼ਾਹ ਜਹਾਂਗੀਰ ਨੂੰ ਦਰਸ਼ਨ ਦਿੱਤੇ, ਉਸ ਵਕਤ ਬਾਦਸ਼ਾਹ ਜਹਾਂਗੀਰ ਨੂੰ ਜਿਹੜਾ ਵਹਿਮ ਪਾ ਦਿੱਤਾ ਚੰਦੂ ਦੁਆਰਾ ਕਿਸੇ ਨਜੂਮੀ ਨੂੰ ਸੱਦ ਕੇ ਕਿ ਤੇਰੇ ਤੇ ਸਾੜ੍ਹਸਤੀ ਆਉਣ ਵਾਲੀ ਹੈ। ਸੋ ਉਸ ਵੇਲੇ ਜਹਾਂਗੀਰ ਕਹਿੰਦਾ ਕੋਈ ਤਪਸਵੀ ਸਾਧੂ ਕਿਹੜਾ ਹੋ ਸਕਦਾ ਹੈ? ਮਿਲੀ ਯੋਜਨਾ ਅਨੁਸਾਰ, ਮਿਲੀ ਭੁਗਤ ਅਨੁਸਾਰ, ਮਿਲੀ ਵਿਉਂਤ ਅਨੁਸਾਰ ਅਹਿਲਕਾਰਾਂ ਦੇ ਵਿੱਚੋਂ ਜਵਾਬ ਦਿੱਤਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਡੇ ਕੋਲੇ ਆਏ ਨੇ, ਉਹਨਾਂ ਤੋਂ ਵੱਡਾ ਤਪਸਵੀ ਸਾਧੂ ਕਿਹੜਾ ਹਿੰਦੁਸਤਾਨ ਦੇ ਵਿੱਚ ਹੋ ਸਕਦਾ, ਤੁਸੀਂ ਉਹਨਾਂ ਨੂੰ ਬੇਨਤੀ ਕਰੋ। ਬਾਦਸ਼ਾਹ ਜਹਾਂਗੀਰ ਨੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਮੇਰਾ ਰਾਜ ਭਾਗ ਤਬਾਹ ਹੋ ਜਾਏਗਾ, ਮੇਰੇ ਰਾਜ ਭਾਗ ਤੇ ਸਾੜ੍ਹਸਤੀ ਆਉਣ ਵਾਲੀ ਹੈ। ਰਾਜੇ ਮਹਾਰਾਜੇ ਲੋਕ ਹੁੰਦੇ ਨੇ, ਭੁੱਲ ਗਿਆ ਇਸ ਗੱਲ ਨੂੰ ਕਿ 40 ਦਿਨ ਵਾਸਤੇ ਗੁਰੂ ਸਾਹਿਬ ਨੂੰ ਭੇਜਿਆ ਸੀ। ਸਤਿਗੁਰੂ ਜੀ ਇਸ ਸਥਾਨ ਦੇ ਉੱਤੇ 2 ਸਾਲ 3 ਮਹੀਨੇ ਦਾ ਸਮਾਂ ਰਹੇ। ਸੋ ਉਸ ਸਮੇਂ ਦੇ ਵਿੱਚ ਜਿਹੜਾ ਚੰਦੂ ਹੈ ਉਹ ਇੱਕ ਜ਼ਹਿਰ ਦਾ ਭਰਿਆ, ਜਿਹੜਾ ਜ਼ਹਿਰ ਦੀ ਪੁੱਠ ਦਿੱਤੀ, ਉਹ ਚੋਲਾ ਵੀ ਭੇਜ ਦਿਆ, ਕਿਉਂਕਿ ਇੱਥੋਂ ਦਾ ਜਿਹੜਾ ਮੇਨ ਜੇਲਰ ਹੈ ਹਰਦਾਸ ਦਰੋਗੇ ਦਾ ਕੁੜਮ ਹੈ, ਇਹਦੀ ਬੇਟੀ ਕਰਤਾਰੀ ਚੰਦੂ ਦੇ ਬੇਟੇ ਨੂੰ ਵਿਆਹੀ ਹੋਈ ਹੈ। ਸੋ ਉਹਨੇ ਚਿੱਠੀ ਵੀ ਲਿਖੀ ਸੀ ਕਿ ਗੁਰੂ ਸਾਹਿਬ ਨੂੰ ਇਹ ਚੋਲਾ ਪਹਿਨਾ ਦਿਓ। ਸੋ ਗੁਰੂ ਸਾਹਿਬ ਜੋ ਚੋਲਾ ਪਹਿਨਣਗੇ ਉਹਨਾਂ ਨੂੰ ਪਸੀਨਾ ਆਵੇਗਾ, ਉਹਨਾਂ ਦੇ ਮਸਾਮਾਂ ਰਾਹੀਂ ਜ਼ਹਿਰ ਜਿਹੜੀ ਅੰਦਰ ਚਲੀ ਜਾਵੇਗੀ। ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ ਤੇਰੀ ਸੇਵਾ ਪ੍ਰਵਾਨ ਹੈ, ਤੁਸੀਂ ਆਪਣੀਆਂ ਸੇਵਾਵਾਂ ਕਰੋ। ਇਹਨਾਂ ਸਮਿਆਂ ਦੇ ਵਿੱਚ ਦਿੱਲੀ ਦੀ ਧਰਤੀ ਤੋਂ ਕੋਈ 100 ਸਿੱਕਾ ਕਹਿੰਦਾ, ਕੋਈ 500 ਸਿੱਕਾ ਕਹਿੰਦਾ, ਗੁਰੂ ਸਾਹਿਬ ਦੇ ਖਾਣੇ ਵਾਸਤੇ ਆਉਂਦਾ ਸੀਗਾ। ਵੇਖੋ ਜੀ, ਜੇ ਕੈਦੀ ਆ, ਕੈਦੀ ਨੂੰ ਕੋਈ ਖਾਣੇ ਵਾਸਤੇ ਪੈਸਾ ਦਿੱਲੀ ਦੀ ਧਰਤੀ ਤੋਂ ਨਹੀਂ ਭੇਜੇਗਾ। ਸੋ ਗੁਰੂ ਸਾਹਿਬ ਜੀ ਨੇ ਉਸ ਸਿੱਕੇ ਦਾ ਪ੍ਰਸ਼ਾਦਾ ਨਹੀਂ ਛਕਿਆ। ਇਹਨਾਂ ਜਿਹੜੇ ਰਾਜੇ ਸੀ 52, ਇਹਨਾਂ ਨੂੰ ਭੋਜਨ ਪਾਣੀ ਬਣਾ ਕੇ ਦਿੱਤਾ। ਗੁਰੂ ਸਾਹਿਬ ਦੇ ਨਾਲ ਉਹੀ 5 ਗੁਰਸਿੱਖ ਜਿਹੜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨਾਲ ਲਾਹੌਰ ਗਏ ਸੀ, ਪੰਜੇ ਹੀ ਇੱਥੇ ਆਏ ਨੇ। ਜਦੋਂ ਇਸ ਗੱਲ ਦਾ ਪਤਾ ਲੱਗਿਆ ਤੁਰੰਤ ਅੱਬੜਵਾਏ ਉੱਠਿਆ, ਉਹਨੇ ਉਸ ਵੇਲੇ ਖਤ ਲਿਖਿਆ, ਪੱਤਰ ਲਿਖਿਆ, ਮਹਾਰਾਜ ਸੱਚੇ ਪਾਤਸ਼ਾਹ ਮੇਰੇ ਕੋਲ ਭੁੱਲ ਹੋ ਗਈ, ਮੈਨੂੰ ਆ ਕੇ ਦਰਸ਼ਨ ਦਿਓ। ਜਦੋਂ ਚਿੱਠੀ ਇੱਥੇ ਪਹੁੰਚੀ ਹੈ, ਸਤਿਗੁਰਾਂ ਨੇ ਚਿੱਠੀ ਪੜ੍ਹੀ ਹੈ। ਇਹ 52 ਦੇ 52 ਰਾਜੇ ਜਿਨ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਇਹਨਾਂ ਦੀਆਂ ਹੱਥ ਕੜੀਆਂ ਵੀ ਖੁਲਵਾਈਆਂ ਸੀ ਮਹਾਰਾਜ ਜੀ ਨੇ, ਇਹਨਾਂ ਨੂੰ ਭੋਜਨ ਛਕਾਇਆ, ਇਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਇਆ ਸੀ, ਕਿਉਂਕਿ ਇਹਨਾਂ ਨੂੰ ਸਲੋ ਪੋਇਜ਼ਨ ਦਿੱਤੀ ਜਾਂਦੀ ਸੀ। ਇਹ ਭੁੱਬਾਂ ਮਾਰ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਚਲੇ ਜਾਓਗੇ, ਸਾਨੂੰ ਫਿਰ ਕੈਦ ਹੋ ਜਾਏਗੀ। ਪੱਲਾ ਫੜ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਬਾਹਰ ਆ ਜੇ ਉਹ ਆ ਸਕਦਾ, ਕਿਉਂਕਿ ਇਹ ਰਾਜਪੂਤ ਰਾਜੇ ਨੇ, ਬਾਦਸ਼ਾਹ ਜਹਾਂਗੀਰ ਇਹਨਾਂ ਚੋਂ ਕੋਈ ਪੱਲਾ ਨਹੀਂ ਫੜੇਗਾ। ਪਰ ਉਹ ਇਹ ਨਹੀਂ ਜਾਣਦੇ ਕਿ ਗੁਰੂ ਸਾਹਿਬ ਦੇ ਨਾਲ ਸੇਵਕ ਦਾ ਜਿਹੜਾ ਤੇ ਗੁਰੂ ਦਾ ਰਿਸ਼ਤਾ ਬਣ ਚੁੱਕਿਆ। ਜਦੋਂ ਚਿੱਠੀ ਇੱਥੇ ਆਈ, ਸਤਿਗੁਰਾਂ ਨੇ 52 ਕਲੀਆਂ ਵਾਲਾ ਚੋਲਾ ਸਲਵਾਇਆ, ਇੱਕ ਇੱਕ ਕਲੀ ਫੜ ਕੇ ਆਲਮਗੀਰ ਗੇਟ ਦਰਵਾਜ਼ੇ ਰਾਹੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਹਰ ਗਏ ਨੇ।
ਜਦੋਂ ਮਹਾਰਾਜ ਜੀ ਆਲਮਗੀਰ ਗੇਟ ਦਰਵਾਜ਼ੇ ਰਾਹੀਂ ਬਾਹਰ ਜਾਂਦੇ ਨੇ, ਉਸ ਵੇਲੇ ਹਰਦਾਸ ਦਰੋਗਾ ਜਿਹੜਾ ਸੀ ਉਹਨੇ ਵੇਖਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਆ ਰਹੇ ਨੇ, ਨਾਲ 52 ਦੇ 52 ਵੀ ਮੁਕਤ ਕਰਾ ਕੇ ਲੈ ਕੇ ਜਾ ਰਹੇ ਨੇ। ਉਹਨੇ ਖੁਸ਼ੀ 'ਚ ਆਖਿਆ ਦਾਤਾ ਬੰਦੀ ਛੋੜ, ਤੇ ਪਿੱਛੋਂ 52 ਨੇ ਰਿਪੀਟ ਦੇ ਵਿੱਚ ਆਖਿਆ ਜੈ ਦਾਤਾ ਬੰਦੀ ਛੋੜ, ਜੈ ਦਾਤਾ ਬੰਦੀ ਛੋੜ। ਉਸੇ ਦਿਨ ਤੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਇਸ ਸਥਾਨ ਨੂੰ ਆਪਾਂ ਦਾਤਾ ਬੰਦੀ ਛੋੜ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜ੍ਹੇ ਹਾਂ ਅੱਜ Gwalior ਦੇ ਕਿਲ੍ਹੇ ਦੇ ਵਿੱਚ, ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਬੰਦਿਆਂ ਨੂੰ ਛੁਡਵਾਇਆ ਸੀ। ਸਾਡੇ ਨਾਲ ਉਰੇ ਭਾਈ ਗੁਰਜੰਟ ਸਿੰਘ, ਜਿਹੜੇ ਕਿ ਉਰੇ ਦੇ ਸੇਵਾਦਾਰ ਨੇ, ਉਹ ਜੁੜੇ ਹੋਏ ਨੇ, ਇਤਿਹਾਸ ਬਾਰੇ ਜਾਣੂ ਕਰਾਉਣਗੇ। ਭਾਈ ਸਾਹਿਬ, ਕੀ ਆ ਇਤਿਹਾਸ? ਵੈਸੇ ਤਾਂ ਸੰਗਤਾਂ ਜਾਣਦੀਆਂ ਨੇ ਜ਼ਿਆਦਾਤਰ, ਪਰ ਨਵੀਂ ਪੀੜ੍ਹੀ ਇਸ ਇਤਿਹਾਸ ਤੋਂ ਵਾਂਝੀ ਆ, ਉਹਨਾਂ ਨੂੰ ਜ਼ਰੂਰ ਚਾਨਣਾ ਪਾ ਦਿਓ।
ਗੁਰੂ ਪਿਆਰੇ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਾਤਸ਼ਾਹ ਦੇ ਅਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਅਸਥਾਨ ਦਾ ਨਾਮ ਹੈ ਜੀ ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ ਕਿਲ੍ਹਾ Gwalior. ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਸ ਵਕਤ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੋਂ ਦਿੱਲੀ ਆ ਕੇ ਬਾਦਸ਼ਾਹ ਜਹਾਂਗੀਰ ਨੂੰ ਦਰਸ਼ਨ ਦਿੱਤੇ, ਉਸ ਵਕਤ ਬਾਦਸ਼ਾਹ ਜਹਾਂਗੀਰ ਨੂੰ ਜਿਹੜਾ ਵਹਿਮ ਪਾ ਦਿੱਤਾ ਚੰਦੂ ਦੁਆਰਾ ਕਿਸੇ ਨਜੂਮੀ ਨੂੰ ਸੱਦ ਕੇ ਕਿ ਤੇਰੇ ਤੇ ਸਾੜ੍ਹਸਤੀ ਆਉਣ ਵਾਲੀ ਹੈ। ਸੋ ਉਸ ਵੇਲੇ ਚੰਦੂ ਕਹਿੰਦਾ ਕਿ ਇਹਦਾ ਉਪਾਅ ਕੀ ਹੋ ਸਕਦਾ ਹੈ। ਉਹਦੇ ਨਾਲ ਦੇ ਅਹਿਲਕਾਰਾਂ ਨੇ ਆਖਿਆ ਕਿ ਹਿੰਦੁਸਤਾਨ ਦਾ ਜਿਹੜਾ ਤਪਸਵੀ ਸਾਧੂ ਹੈ, ਇਹ ਨਜੂਮੀ ਕਹਿ ਰਿਹਾ ਕਿ ਕੋਈ ਇਬਾਦਤ ਕਰੇ 40 ਦਿਨ Gwalior ਦੇ ਕਿਲ੍ਹੇ ਦੇ ਵਿੱਚ ਤੇ ਤੇਰੀ ਸਾੜ੍ਹਸਤੀ ਜਿਹੜੀ ਉਹ ਟਲ ਸਕਦੀ ਹੈ। ਸੋ ਉਸ ਵੇਲੇ ਜਹਾਂਗੀਰ ਕਹਿੰਦਾ ਕੋਈ ਤਪਸਵੀ ਸਾਧੂ ਕਿਹੜਾ ਹੋ ਸਕਦਾ ਹੈ। ਮਿਲੀ ਯੋਜਨਾ ਅਨੁਸਾਰ, ਮਿਲੀ ਭੁਗਤ ਅਨੁਸਾਰ, ਮਿਲੀ ਵਿਉਂਤ ਅਨੁਸਾਰ ਅਹਿਲਕਾਰਾਂ ਦੇ ਵਿੱਚੋਂ ਜਵਾਬ ਦਿੱਤਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਤੁਹਾਡੇ ਕੋਲੇ ਆਏ ਨੇ, ਉਹਨਾਂ ਤੋਂ ਵੱਡਾ ਤਪਸਵੀ ਸਾਧੂ ਕਿਹੜਾ ਹਿੰਦੁਸਤਾਨ ਦੇ ਵਿੱਚ ਹੋ ਸਕਦਾ, ਤੁਸੀਂ ਉਹਨਾਂ ਨੂੰ ਬੇਨਤੀ ਕਰੋ। ਬਾਦਸ਼ਾਹ ਜਹਾਂਗੀਰ ਨੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ ਮੇਰਾ ਰਾਜ ਭਾਗ ਤਬਾਹ ਹੋ ਜਾਏਗਾ, ਮੇਰੇ ਰਾਜ ਭਾਗ ਤੇ ਸਾੜ੍ਹਸਤੀ ਆਉਣ ਵਾਲੀ ਹੈ, ਸੋ ਕਿਰਪਾ ਕਰਕੇ Gwalior ਦੇ ਕਿਲ੍ਹੇ ਦੇ ਵਿੱਚ 40 ਦਿਨ ਵਾਸਤੇ ਜਾ ਕੇ ਇਬਾਦਤ ਕਰੋ। ਮਹਾਰਾਜ ਜੀ ਨੇ ਆਖਿਆ ਸਾੜ੍ਹਸਤੀ ਕਿਸੇ ਹੋਰ ਤੇ ਆਉਣ ਵਾਲੀ ਹੈ, ਪਰ ਜੇ ਤੁਸੀਂ ਕਹਿੰਦੇ ਹੋ ਤੇ ਅਸੀਂ ਜ਼ਰੂਰ ਜਾਵਾਂਗੇ। ਮਹਾਰਾਜ ਸੱਚੇ ਪਾਤਸ਼ਾਹ ਇਸ ਸਥਾਨ ਦੇ ਉੱਤੇ ਆਏ। ਰਾਜੇ ਮਹਾਰਾਜੇ ਲੋਕ ਹੁੰਦੇ ਨੇ, ਭੁੱਲ ਗਿਆ ਇਸ ਗੱਲ ਨੂੰ ਕਿ 40 ਦਿਨ ਵਾਸਤੇ ਗੁਰੂ ਸਾਹਿਬ ਨੂੰ ਭੇਜਿਆ ਸੀ। ਸਤਿਗੁਰੂ ਜੀ ਇਸ ਸਥਾਨ ਦੇ ਉੱਤੇ 2 ਸਾਲ 3 ਮਹੀਨੇ ਦਾ ਸਮਾਂ ਰਹੇ।
ਫਿਰ ਉਹਨਾਂ ਨੇ ਜਾਣੀ ਕਿ ਕੈਦ ਹੀ ਕਰਤਾ ਗੁਰੂ ਸਾਹਿਬ ਨੂੰ।
ਨਹੀਂ, ਕੈਦ ਨਹੀਂ ਆਪਾਂ ਕਹਿ ਸਕਦੇ ਵੀ, ਕਿਉਂਕਿ ਜਿਹੜਾ ਇਤਿਹਾਸ 'ਚ ਜ਼ਿਕਰ ਆਉਂਦਾ ਨਾ, ਹਜ਼ਰਤ ਤੁਮੇ ਬੰਦਗੀ ਠਾਣੇ, ਵੀ ਬੇਨਤੀ ਵਾਸਤੇ ਭੇਜਿਆ, ਮੇਰੇ ਲਈ ਇਬਾਦਤ ਕਰੋ। ਸੋ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਆਏ, ਰਾਜੇ ਲੋਕ ਸੀ, ਭੁੱਲ ਗਿਆ ਇਸ ਗੱਲ ਨੂੰ ਕਿ ਮੈਂ ਮਹਾਰਾਜ ਨੂੰ ਭੇਜਿਆ ਹੋਇਆ।
ਸੋ ਉਸ ਸਮੇਂ ਦੇ ਵਿੱਚ ਜਿਹੜਾ ਚੰਦੂ ਹੈ ਉਹ ਇੱਕ ਜ਼ਹਿਰ ਦਾ ਭਰਿਆ, ਜਿਹੜਾ ਜ਼ਹਿਰ ਦੀ ਪੁੱਠ ਦਿੱਤੀ, ਉਹ ਚੋਲਾ ਵੀ ਭੇਜ ਦਿਆ, ਕਿਉਂਕਿ ਇੱਥੋਂ ਦਾ ਜਿਹੜਾ ਮੇਨ ਜੇਲਰ ਹੈ ਹਰਦਾਸ ਦਰੋਗੇ ਦਾ ਕੁੜਮ ਹੈ, ਇਹਦੀ ਬੇਟੀ ਕਰਤਾਰੀ ਚੰਦੂ ਦੇ ਬੇਟੇ ਨੂੰ ਵਿਆਹੀ ਹੋਈ ਹੈ। ਸੋ ਉਹਨੇ ਚਿੱਠੀ ਵੀ ਲਿਖੀ ਸੀ ਕਿ ਗੁਰੂ ਸਾਹਿਬ ਨੂੰ ਇਹ ਚੋਲਾ ਪਹਿਨਾ ਦਿਓ। ਸੋ ਗੁਰੂ ਸਾਹਿਬ ਜੋ ਚੋਲਾ ਪਹਿਨਣਗੇ ਉਹਨਾਂ ਨੂੰ ਪਸੀਨਾ ਆਵੇਗਾ, ਉਹਨਾਂ ਦੇ ਮਸਾਮਾਂ ਰਾਹੀਂ ਜ਼ਹਿਰ ਜਿਹੜੀ ਉਹ ਅੰਦਰ ਚਲੀ ਜਾਵੇਗੀ। ਸੋ ਚੰਦੂ ਨੇ ਇਹ ਚਿੱਠੀ ਭੇਜੀ ਹੈ, ਇਹ ਚੋਲਾ ਭੇਜਿਆ। ਅੱਗੇ ਜਿਹੜਾ ਹਰਦਾਸ ਦਰੋਗਾ ਉਹ ਮਹਾਰਾਜ ਜੀ ਦਾ ਸੇਵਕ ਹੈ, ਉਹਨੇ ਚਿੱਠੀ ਸਤਿਗੁਰਾਂ ਨੂੰ ਵਿਖਾਈ, ਸਤਿਗੁਰੂ ਜੀ ਮੇਰੇ ਕੋਲ ਘਿਨਾਉਣਾ ਪਾਪ ਕਰਾਉਣਾ ਚਾਹੁੰਦਾ। ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ ਤੇਰੀ ਸੇਵਾ ਪ੍ਰਵਾਨ ਹੈ, ਤੁਸੀਂ ਆਪਣੀਆਂ ਸੇਵਾਵਾਂ ਕਰੋ। ਇਹਨਾਂ ਸਮਿਆਂ ਦੇ ਵਿੱਚ ਦਿੱਲੀ ਦੀ ਧਰਤੀ ਤੋਂ ਕੋਈ 100 ਸਿੱਕਾ ਕਹਿੰਦਾ, ਕੋਈ 500 ਸਿੱਕਾ ਕਹਿੰਦਾ, ਗੁਰੂ ਸਾਹਿਬ ਦੇ ਖਾਣੇ ਵਾਸਤੇ ਆਉਂਦਾ ਸੀਗਾ। ਵੇਖੋ ਜੀ, ਜੇ ਕੈਦੀ ਆ, ਕੈਦੀ ਨੂੰ ਕੋਈ ਖਾਣੇ ਵਾਸਤੇ ਪੈਸਾ ਦਿੱਲੀ ਦੀ ਧਰਤੀ ਤੋਂ ਨਹੀਂ ਭੇਜੇਗਾ। ਸੋ ਗੁਰੂ ਸਾਹਿਬ ਜੀ ਨੇ ਉਸ ਸਿੱਕੇ ਦਾ ਪ੍ਰਸ਼ਾਦਾ ਨਹੀਂ ਛਕਿਆ। ਇਹਨਾਂ ਜਿਹੜੇ ਰਾਜੇ ਸੀ 52, ਇਹਨਾਂ ਨੂੰ ਭੋਜਨ ਪਾਣੀ ਬਣਾ ਕੇ ਦਿੱਤਾ। ਗੁਰੂ ਸਾਹਿਬ ਦੇ ਨਾਲ ਉਹੀ ਪੰਜ ਗੁਰਸਿੱਖ ਜਿਹੜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨਾਲ ਲਾਹੌਰ ਗਏ ਸੀ, ਪੰਜੇ ਹੀ ਇੱਥੇ ਆਏ ਨੇ। ਪੰਜਾਂ ਚੋਂ ਤਿੰਨ ਥੱਲੇ ਮੁਸ਼ੱਕਤ ਕਰਦੇ, ਜੋ ਮਿਹਨਤਾਨਾ ਮਿਲਦਾ ਉਹਦੀ ਰਸਦ ਲਿਆ ਕੇ ਇੱਥੇ ਅਨਾਜ ਜਿਹੜਾ ਉਹ ਤਿਆਰ ਕੀਤਾ ਜਾਂਦਾ ਲੰਗਰ। ਕਦੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਖਿਆ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਜੇ ਪ੍ਰੈਕਟੀਕਲ ਸਿਧਾਂਤ ਹੈ ਤੇ ਉਹ ਇਸ ਧਰਤੀ ਦੇ ਉੱਤੇ ਸਤਿਗੁਰਾਂ ਨੇ ਦੱਸਿਆ। ਉਹ ਸਿੱਕੇ ਦੇ ਵਿੱਚੋਂ ਪ੍ਰਸ਼ਾਦਾ ਨਹੀਂ ਛਕਿਆ ਮਹਾਰਾਜ ਜੀ ਨੇ। ਇਹਨਾਂ ਸਮਿਆਂ ਦੇ ਵਿੱਚ ਹੀ ਦਿੱਲੀ ਦੀ ਧਰਤੀ ਤੱਕ ਬਾਬਾ ਬੁੱਢਾ ਸਾਹਿਬ ਜੀ ਤੇ ਦਿੱਲੀ ਤੋਂ ਅੱਗੇ ਇੱਥੋਂ Gwalior ਤੱਕ ਸ਼ਬਦ ਚੌਂਕੀ ਲੈ ਕੇ ਆਉਂਦੇ ਰਹੇ। ਜਿਹੜੀ ਸ਼ਬਦ ਚੌਂਕੀ ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਗੁਰਪੁਰਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਪੁਰਬ ਤੇ ਸ਼ਬਦ ਚੌਂਕੀਆਂ ਕਰਦੇ ਹਾਂ। ਸੋ ਕਈ ਵਾਰੀ ਅਸੀਂ ਸ਼ਬਦ ਚੌਂਕੀ ਦੀ ਨਿੰਦਿਆ ਵੀ ਕਰਨ ਲੱਗੇ ਵੀ ਚਾਹ ਪਕੌੜੇ ਲੈਣ ਵਾਸਤੇ ਆ। ਨਹੀਂ ਗੁਰਮੁਖੋ, ਜਿਹੜਾ ਅੰਮ੍ਰਿਤ ਵੇਲੇ ਤਾਰਿਆਂ ਦੀ ਛਾਵੇਂ ਉੱਠ ਕੇ ਉਹ ਗੁਰੂ ਨਾਨਕ ਸਾਹਿਬ ਦੇ ਗੀਤ ਗਾਉਂਦਾ, ਉਹ ਇਕੱਲੇ ਚਾਹ ਪਕੌੜੇ ਵਾਸਤੇ। ਜੇ ਮੈਂ ਕੁਝ ਨਹੀਂ ਕਰ ਸਕਦਾ ਤੇ ਗੁਰੂ ਨਾਨਕ ਸਾਹਿਬ ਦੇ ਸ਼ਬਦ ਨੂੰ ਮਾੜਾ ਕਹਿਣ ਦਾ ਮੇਰਾ ਕੋਈ ਹੱਕ ਨਹੀਂ। ਪਹਿਲਾਂ ਇਹ ਵੇਖੋ ਸ਼ਬਦ ਚੌਂਕੀ ਚੱਲੀ ਕਿੱਥੋਂ ਆ। Gwalior ਦੀ ਧਰਤੀ ਅੰਮ੍ਰਿਤਸਰ 832 ਕਿਲੋਮੀਟਰ ਰੇਲਵੇ ਟਰੈਕ ਅਨੁਸਾਰ ਬਣਦਾ ਜੀ। 100 ਤੋਂ ਉੱਤੇ ਹੀ ਆਰਬਲਾ 98 ਸਾਲ ਦੇ ਵਿੱਚ ਤੇ ਗ੍ਰੰਥੀ ਬਣਦੇ ਨੇ। ਇੱਥੇ 13-14 ਸਾਲ ਹੋਰ ਲਾ ਲਓ, ਤਕਰੀਬਨ ਲਗਭਗ 115 ਸਾਲ ਤੋਂ ਵੱਧ ਆਰਬਲਾ ਬਜ਼ੁਰਗ ਦੀ ਹੋਵੇ। ਉਹ ਢੋਲਕੀ ਲੈ ਕੇ, ਉਹ ਚਿਮਟਾ ਲੈ ਕੇ, ਮਸ਼ਾਲ ਲੈ ਕੇ ਗੁਰੂ ਸਾਹਿਬ ਦੇ ਸ਼ਬਦ ਪੜ੍ਹਦਾ ਇੱਥੇ ਆਉਂਦਾ ਹੋਵੇ। ਫਿਰ ਮਹਾਰਾਜ ਜੀ ਨੂੰ ਨਮਸਕਾਰ ਕਰਕੇ ਫਿਰ ਦੁਬਾਰਾ ਵਾਪਸ ਜਾਂਦੇ ਸੀ। ਉਸ ਤੋਂ ਬਾਅਦ ਆਪਾਂ ਸ਼ਬਦ ਚੌਂਕੀਆਂ ਜਿਹੜੀਆਂ ਉਹ ਕੱਢਦੇ ਹਾਂ। ਇਹ 2 ਸਾਲ 3 ਮਹੀਨੇ ਦਾ ਸਮਾਂ ਬੀਤਿਆ। ਉਸ ਸਮੇਂ ਜਿਹੜਾ ਬਾਦਸ਼ਾਹ ਜਹਾਂਗੀਰ ਸ਼ਰਾਬ ਪੀਣ ਦਾ ਆਦੀ ਸੀ, ਉਹ ਬਿਮਾਰ ਹੋ ਗਿਆ। ਦੋ ਜ਼ਿਕਰ ਆਉਂਦੇ ਜੀ, ਇੱਕ ਸ਼ੇਰਾਂ ਦਾ ਵੀ ਜ਼ਿਕਰ ਆਉਂਦਾ ਕਿ ਇਹਨੂੰ ਸ਼ੇਰ ਦਿਖਾਈ ਦਿੰਦੇ ਸੀ, ਦੂਜਾ ਜ਼ਿਕਰ ਆਉਂਦਾ ਸ਼ਰਾਬ ਪੀਣ ਦਾ ਆਦੀ ਸੀ, ਬਿਮਾਰ ਹੋ ਗਿਆ। ਇਹਦੀ ਬੇਗਮ ਜਿਹੜੀ ਨੂਰਜਹਾਂ, ਉਹ ਸਾਈਂ ਮੀਆਂ ਹਜ਼ਰਤ ਨਿਜ਼ਾਮੂਦੀਨ ਔਲੀਏ ਦੀ ਦਰਗਾਹ ਜਿਹੜੀ ਉੱਥੇ ਲੈ ਕੇ ਆਈ। ਉੱਥੇ ਸਾਈਂ ਮੀਆਂ ਮੀਰ ਜੀ ਆਏ ਸੀ। ਇਹਦੀ ਧਰਮ ਪਤਨੀ ਨੇ ਆਖਿਆ ਨੂਰਜਹਾਂ ਕਿ ਮੇਰੇ ਪਤੀ ਦੇ ਵਾਸਤੇ ਅੱਲਾ ਦੇ ਅੱਗੇ ਦੁਆ ਕਰੋ ਕਿ ਬਚ ਜਾਵੇ। ਫਿਰ ਸਾਈਂ ਮੀਆਂ ਮੀਰ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ, ਉਹਨਾਂ ਨੇ ਬਚਨ ਕੀਤਾ ਕਿ ਜਦੋਂ ਅਸੀਂ ਅੱਲਾ ਦੇ ਅੱਗੇ ਦੁਆ ਕਰਦੇ ਹਾਂ ਸਾਨੂੰ ਛੇਵੇਂ ਸਤਿਗੁਰੂ ਦੇ ਦਰਸ਼ਨ ਹੁੰਦੇ ਆ। ਤੇਰੇ ਪਤੀ ਨੇ 40 ਦਿਨ ਵਾਸਤੇ Gwalior ਦੇ ਕਿਲ੍ਹੇ 'ਚ ਇਬਾਦਤ ਕਰਨ ਵਾਸਤੇ ਭੇਜਿਆ ਸੀ। ਅੱਜ 2 ਸਾਲ 3 ਮਹੀਨੇ ਦਾ ਸਮਾਂ ਹੋ ਗਿਆ। ਜਦੋਂ ਇਸ ਗੱਲ ਦਾ ਪਤਾ ਲੱਗਿਆ ਤੁਰੰਤ ਅੱਬੜਵਾਏ ਉੱਠਿਆ। ਉਹਨੇ ਉਸ ਵੇਲੇ ਖਤ ਲਿਖਿਆ, ਪੱਤਰ ਲਿਖਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਕੋਲ ਭੁੱਲ ਹੋ ਗਈ, ਮੈਨੂੰ ਆ ਕੇ ਦਰਸ਼ਨ ਦਿਓ।
ਜਦੋਂ ਚਿੱਠੀ ਇੱਥੇ ਪਹੁੰਚੀ ਹੈ, ਸਤਿਗੁਰਾਂ ਨੇ ਚਿੱਠੀ ਪੜ੍ਹੀ ਹੈ। ਇਹ 52 ਦੇ 52 ਰਾਜੇ ਜਿਨ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਇਹਨਾਂ ਦੀਆਂ ਹੱਥ ਕੜੀਆਂ ਵੀ ਖੁਲ੍ਹਵਾਈਆਂ ਸੀ ਮਹਾਰਾਜ ਜੀ ਨੇ, ਇਹਨਾਂ ਨੂੰ ਭੋਜਨ ਛਕਾਇਆ, ਇਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਇਆ ਸੀ ਕਿਉਂਕਿ ਇਹਨਾਂ ਨੂੰ ਸਲੋ ਪੋਇਜ਼ਨ ਦਿੱਤੀ ਜਾਂਦੀ ਸੀ। ਇਹ ਭੁੱਬਾਂ ਮਾਰ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਚਲੇ ਜਾਓਗੇ, ਸਾਨੂੰ ਫਿਰ ਕੈਦ ਹੋ ਜਾਏਗੀ। ਸਤਿਗੁਰਾਂ ਨੇ ਇਨਕਾਰ ਕਰ ਦਿੱਤਾ ਕਿ ਜਦ ਤੱਕ ਇਹ 52 ਨਿਰਦੋਸ਼ ਹਿੰਦੂ ਰਾਜੇ ਰਿਹਾਅ ਨਹੀਂ ਕਰੇਗਾ, ਅਸੀਂ ਬਾਹਰ ਨਹੀਂ ਜਾਵਾਂਗੇ। ਜਦੋਂ ਇਹ ਵਾਪਸ ਸੁਨੇਹਾ ਦਿੱਲੀ ਦੀ ਧਰਤੀ 'ਤੇ ਪਹੁੰਚਿਆ, ਇਹਨੇ ਅਹਿਲਕਾਰ ਇਕੱਠੇ ਕੀਤੇ ਕਿ ਜੇ 52 ਹੀ ਬਾਹਰ ਆ ਗਏ ਤੇ ਹਿੰਦੁਸਤਾਨ ਦੇ ਵਿੱਚ ਫਿਰ ਬਗਾਵਤ ਹੋ ਜਾਏਗੀ। ਇਹਦੇ ਸਿਆਣੇ ਅਹਿਲਕਾਰਾਂ ਨੇ ਆਖਿਆ ਕਿ ਤੂੰ ਫਿਕਰ ਨਾ ਕਰ, ਤੂੰ ਕਹਿ ਦੇ ਕਿ ਜਿਹੜਾ ਪੱਲਾ ਫੜ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਬਾਹਰ ਆ ਜੇ ਉਹ ਆ ਸਕਦਾ, ਕਿਉਂਕਿ ਇਹ ਰਾਜਪੂਤ ਰਾਜੇ ਨੇ, ਬਾਦਸ਼ਾਹ ਜਹਾਂਗੀਰ ਇਹਨਾਂ ਚੋਂ ਕੋਈ ਪੱਲਾ ਨਹੀਂ ਫੜੇਗਾ। ਪਰ ਉਹ ਇਹ ਨਹੀਂ ਜਾਣਦੇ ਕਿ ਗੁਰੂ ਸਾਹਿਬ ਦੇ ਨਾਲ ਸੇਵਕ ਦਾ ਜਿਹੜਾ ਤੇ ਗੁਰੂ ਦਾ ਰਿਸ਼ਤਾ ਬਣ ਚੁੱਕਿਆ। ਜਦੋਂ ਚਿੱਠੀ ਇੱਥੇ ਆਈ, ਸਤਿਗੁਰਾਂ ਨੇ 52 ਕਲੀਆਂ ਵਾਲਾ ਚੋਲਾ ਸਲਵਾਇਆ। ਇੱਕ ਇੱਕ ਕਲੀ ਫੜ ਕੇ ਆਲਮਗੀਰ ਗੇਟ ਦਰਵਾਜ਼ੇ ਰਾਹੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਹਰ ਗਏ ਨੇ। ਉਹਦੇ ਤੋਂ ਬਾਅਦ ਫਿਰ ਦਿੱਲੀ ਦੀ ਧਰਤੀ ਦੇ ਉੱਤੇ ਇਸ ਸਥਾਨ ਦਾ ਜ਼ਿਕਰ ਕਰਦੇ ਹਾਂ ਗੁਰਮੁਖੋ, ਇਸ ਸਥਾਨ ਦਾ ਨਾਂ ਜੀ ਦਾਤਾ ਬੰਦੀ ਛੋੜ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜਦੋਂ ਤੱਕ ਇੱਥੇ ਇਬਾਦਤ ਕੀਤੀ, ਉਹਦੇ ਤੋਂ ਪਹਿਲਾਂ ਮਹਾਰਾਜ ਜੀ ਨੂੰ ਕਦੇ ਬੰਦੀ ਛੋੜ ਨਹੀਂ ਆਖਿਆ ਜਾਂਦਾ ਰਿਹਾ। ਆਹ ਉਹ ਪਾਵਨ ਧਰਤੀ ਹੈ ਜਿੱਥੇ ਪਹਿਲੀ ਵਾਰੀ ਇਹ ਸ਼ਬਦ ਵਰਤੇ ਗਏ। ਜਦੋਂ ਮਹਾਰਾਜ ਜੀ ਆਲਮਗੀਰ ਗੇਟ ਦਰਵਾਜ਼ੇ ਰਾਹੀਂ ਬਾਹਰ ਜਾਂਦੇ ਨੇ, ਉਸ ਵੇਲੇ ਹਰਦਾਸ ਦਰੋਗਾ ਜਿਹੜਾ ਸੀ ਉਹਨੇ ਵੇਖਿਆ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਆ ਰਹੇ ਨੇ, ਨਾਲ 52 ਦੇ 52 ਵੀ ਮੁਕਤ ਕਰਾ ਕੇ ਲੈ ਕੇ ਜਾ ਰਹੇ ਨੇ। ਉਹਨੇ ਖੁਸ਼ੀ 'ਚ ਆਖਿਆ ਦਾਤਾ ਬੰਦੀ ਛੋੜ, ਤੇ ਪਿੱਛੋਂ 52 ਨੇ ਰਿਪੀਟ ਦੇ ਵਿੱਚ ਆਖਿਆ ਜੈ ਦਾਤਾ ਬੰਦੀ ਛੋੜ, ਜੈ ਦਾਤਾ ਬੰਦੀ ਛੋੜ। ਉਸੇ ਦਿਨ ਤੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਇਸ ਸਥਾਨ ਨੂੰ ਆਪਾਂ ਦਾਤਾ ਬੰਦੀ ਛੋੜ ਔਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪਿਆਰ ਸਤਿਕਾਰ ਦੇ ਨਾਲ ਆਪਾਂ ਬੰਦੀ ਛੋੜ ਸਤਿਗੁਰੂ ਜਿਹੜਾ ਕਹਿਣ ਲੱਗੇ ਹਾਂ। ਫਿਰ ਮਹਾਰਾਜ ਜੀ ਦਿੱਲੀ ਦੀ ਧਰਤੀ ਤੇ ਗਏ, ਸਤਿਗੁਰਾਂ ਦਾ ਸਤਿਕਾਰ ਕੀਤਾ। ਫਿਰ ਜਹਾਂਗੀਰ ਨੇ ਵੇਖੋ ਚੰਦਨ ਦੀ ਚੌਂਕੀ ਆਪਣੇ ਆਸਣ ਤੋਂ ਉੱਚੀ ਬਿਠਾ ਕੇ ਉੱਥੇ ਬਿਠਾਇਆ ਜੀ। ਫਿਰ ਇਹ 52 ਰਾਜੇ ਜਿਹੜੇ ਨੇ ਇਹਨਾਂ ਦਾ ਰਾਜ ਭਾਗ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਵਾਪਸ ਦਵਾਇਆ। ਫਿਰ ਸਤਿਗੁਰ ਸੱਚੇ ਪਾਤਸ਼ਾਹ ਤੋਂ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਜਾਂਦੇ ਨੇ। ਜਿਸ ਦਿਨ ਗਏ ਨੇ ਉਸ ਦਿਨ ਬਾਬਾ ਬੁੱਢਾ ਸਾਹਿਬ ਜੀ ਨੇ ਖੁਸ਼ੀ ਦੇ ਵਿੱਚ ਜਿਹੜੇ ਆ ਘਿਓ ਦੇ ਦੀਵੇ ਜਗਾਏ ਗਏ, ਕੜਾਹ ਪ੍ਰਸ਼ਾਦ ਦੀ ਦੇਗ ਔਰ ਦਰਬਾਰ ਸਾਹਿਬ ਜਿਹੜੇ ਅੰਮ੍ਰਿਤ ਬਾਣੀ ਦਾ ਉਹ ਕੀਰਤਨ ਹੋਇਆ।
ਬਾਬਾ ਜੀ, ਮੈਂ ਤੁਹਾਨੂੰ ਵਿਚਾਲੋਂ ਰੋਕਦਾ, ਦੀਵਾਲੀ ਨਾਲ ਇਸ ਦਿਨ ਦੀ ਕੀ ਮਹੱਤਤਾ? ਕਿਉਂਕਿ ਦੀਵਾਲੀ ਵਾਲੇ ਦਿਨ ਹੀ ਬੰਦੀ ਛੋੜ ਦਿਵਸ ਮਨਾਇਆ ਜਾਂਦਾ।
ਹਾਂਜੀ, ਦੀਵਾਲੀ ਵਾਲੇ ਦਿਨ ਤਾਂ ਮਨਾਇਆ ਜਾਂਦਾ ਜੀ। ਇਸ ਸਥਾਨ 'ਤੇ ਜਿਹੜਾ ਤਿਉਹਾਰ ਆਪਣਾ ਪੁਰਬ ਮਨਾਇਆ ਜਾਂਦਾ ਹੈ, ਉਹ ਦੀਵਾਲੀ ਤੋਂ ਇੱਕ ਮਹੀਨਾ ਪਹਿਲਾਂ ਅੱਸੂ ਦੀ ਜਿਹੜੀ ਮੱਸਿਆ ਨਾ ਗੁਰਮੁਖੋ, ਬੜੇ ਵੱਡੇ ਪੱਧਰ 'ਤੇ ਜਿਵੇਂ ਹੋਲਾ ਮਹੱਲਾ ਸਾਹਿਬ ਮੰਨ ਲਈਏ ਅਨੰਦਪੁਰ ਸਾਹਿਬ ਹੈ, ਇਵੇਂ ਬੜੀ ਵੱਖ-ਵੱਖ ਸਟੇਟਾਂ ਤੋਂ, ਵੱਖ-ਵੱਖ ਦੇਸ਼ਾਂ ਤੋਂ ਵੀ ਜਿਹੜੀ ਸੰਗਤ ਆਉਂਦੀ ਹੈ ਇਹ ਅੱਸੂ ਦੀ ਮੱਸਿਆ, ਕਿਉਂਕਿ ਅੱਸੂ ਦੀ ਮੱਸਿਆ ਵਾਲੇ ਦਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੋਂ ਚਾਲਾ ਮਾਰਦੇ ਨੇ।
ਔਰ ਕੱਤੇ ਦੀ ਮੱਸਿਆ, ਜਿਸ ਦਿਨ ਦੀਵਾਲੀ ਹੁੰਦੀ ਹੈ, ਪੂਰੇ ਇੱਕ ਮਹੀਨੇ ਦੇ ਵਿੱਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਉਹ।
ਇਸ ਕਰਕੇ ਦੀਵਾਲੀ ਵਾਲੇ ਦਿਨ ਹੀ ਬੰਦੀ ਛੋੜ ਦਿਵਸ ਮਨਾਇਆ ਜਾਂਦਾ, ਉਰੇ ਪਹਿਲਾਂ ਮਨਾਇਆ ਜਾਂਦਾ ਇੱਕ ਮਹੀਨਾ।
ਹਾਂਜੀ, ਇੱਥੇ ਫਿਰ ਕਿਉਂਕਿ ਇੱਕ ਮਹੀਨਾ ਪਹਿਲਾਂ ਤੋਂ ਚੱਲੇ ਸੀ ਨਾ, ਆਪਾਂ ਤੇ ਉਸੇ ਤਰੀਕ ਨਾਲ ਹੀ ਮਨਾਵਾਂਗੇ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇੱਥੋਂ ਚਾਲਾ ਪਾਉਂਦੇ ਨੇ, ਇੱਕ ਮਹੀਨਾ ਪਹਿਲਾਂ ਇੱਥੇ ਭਾਰੀ ਗਿਣਤੀ ਦੇ ਵਿੱਚ ਜਿਹੜਾ ਸਾਲਾਨਾ ਜੋੜ ਮੇਲਾ ਹੁੰਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੋ ਮਹੀਨੇ ਬਾਅਦ ਜਾ ਕੇ ਉੱਥੇ ਪਹੁੰਚਦੇ ਨੇ, ਫਿਰ ਬਾਬਾ ਬੁੱਢਾ ਸਾਹਿਬ ਦੀ ਅਗਵਾਈ ਦੇ ਵਿੱਚ ਰੱਬੀ ਬਾਣੀ ਦਾ ਕੀਰਤਨ, ਕੜਾਹ ਪ੍ਰਸ਼ਾਦ ਦੀ ਦੇਗ ਔਰ ਦੇਸੀ ਘਿਓ ਦੇ ਜਿਹੜੇ ਦੀਵੇ ਜਗਾਏ ਜਾਂਦੇ ਨੇ। ਉਸੇ ਦਿਨ ਤੋਂ ਦੀਵਾਲੀ ਜਿਹੜੀ ਗੁਰਸਿੱਖ ਸੰਗਤਾਂ ਰਲ ਕੇ ਉਦੋਂ ਤੋਂ ਹੁਣ ਤੱਕ ਜਿਹੜੀਆਂ ਮਨਾਉਂਦੀਆਂ ਆਈਆਂ।
ਇਹ ਸਨ ਭਾਈ ਗੁਰਜੰਟ ਸਿੰਘ ਜੀ, ਜਿਹੜੇ ਦਾਤਾ ਬੰਦੀ ਛੋੜ ਜਿਹੜਾ ਗੁਰੂ ਘਰ ਆ ਉਹਦੇ ਇਹ ਸੇਵਾਦਾਰ ਨੇ। ਜਿਹੜਾ ਅਸੀਂ ਬੰਦੀ ਛੋੜ ਦਿਵਸ ਜਿਹੜਾ ਮੈਂ ਆਪਣੇ ਜੀਵਨ 'ਚ ਅਸੀਂ ਮਨਾਉਂਦੇ ਸੀ, ਉਹ ਇਹ ਸੀ ਵੀ ਬੰਦੀ ਉਸ ਦਿਨ ਛੱਡੇ ਸੀ ਰਾਜੇ 52। ਸੰਗਤੋ, ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਤਿਹਾਸ ਨਾਲ ਜਾਣੂ ਕਰਾਉਂਦੇ ਰਹਾਂਗੇ। ਅਸੀਂ ਹਜੂਰ ਸਾਹਿਬ ਦੀ ਯਾਤਰਾ ਕਰ ਰਹੇ ਹਾਂ, ਰਾਹ ਦੇ ਵਿੱਚ ਜਿਹੜੇ ਜਿਹੜੇ ਗੁਰਦੁਆਰੇ ਸਾਹਿਬ 'ਚ ਜਾਵਾਂਗੇ, ਉੱਥੋਂ ਤੁਹਾਨੂੰ ਇਤਿਹਾਸਿਕ ਇਤਿਹਾਸ ਨਾਲ ਜੋੜਦੇ ਵੀ ਰਹਾਂਗੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi, Alamgir, Bandi Chhor.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।